ਦੋਸਤੋ, ਮੈਂ ਸੁਖਬੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਇਸ ਵੇਲੇ ਦੀ ਬਹੁਤ ਵੱਡੀ ਖਬਰ ਆ ਵੀ ਪੰਜਾਬ ਪੁਲਿਸ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬਹਿਣ ਤੋਂ ਪਹਿਲਾਂ ਪਹਿਲਾਂ ਚੱਕ ਲਿਆ ਢਾਈ ਵਜੇ ਤੜਕੇ, ਜਦੋਂ ਕਿ ਕਿਸਾਨ ਆਗੂ ਕਾਕਾ ਸਿੰਘ ਨੇ ਐਲਾਨ ਕੀਤਾ ਵੀ ਅਸੀਂ ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰਾਂਗੇ ਔਰ ਮਰਨ ਵਰਤ ਜ਼ਰੂਰ ਬਾਰਾਂ ਵਜੇ ਚਾਲੂ ਹੋਊਗਾ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।
ਆ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਲ ਕੇ ਇੱਧਰ ਦੀ ਜਿਹੜਾ ਆ ਕੇ ਖੇਤਾਂ ਵਿੱਚ ਦੀ ਦੋ ਤਿੰਨ ਸੌ ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ ਉਹਨਾਂ ਨੂੰ ਦੱਬ ਲੈਣਾ, ਬੋਲਣ ਵੀ ਨਹੀਂ ਦਿੱਤਾ। ਤਾਂ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਦੀ ਉਨੀ ਥੋੜੀ ਹੈ। ਤਾਂ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ, ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ। ਆਪਾਂ ਜੋ ਪ੍ਰੋਗਰਾਮ ਹੈ, ਕੋਈ ਗੱਲ ਨਹੀਂ, ਸਾਡਾ ਇੱਕ ਆਗੂ ਪੁਲਿਸ ਨੇ ਚੱਕਿਆ ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਤ ਦੀ, ਉਹ ਹਰ ਹਰ ਚਲਾਵਾਂਗੇ। ਪਰ ਭਰਾਵੋ, ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੇ ਦੇ। ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ, ਤਾਂ ਫੋਰਸ ਨੂੰ ਵੀ ਚੇਤਾਵਨੀ ਹੈ, ਹੁਣ ਜਿੰਨੇ ਚਿਰ ਸਾਡੇ ਤੇ ਰਹੇ ਨੇ ਇੱਥੇ ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ। ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ, ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ ਚੋਂ ਜਿੰਨੇ ਸੁਨੇਹੇ ਲੱਗ ਰਹੇ ਆ, ਲੋਕ ਉੱਠ ਕੇ ਆ ਰਹੇ ਆ। ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ, ਵਧਾਈ ਦੇ ਪਾਤਰ ਹੋ। ਤਾਂ ਆਪਾਂ ਫੈਸਲਾ ਕਰਾਂਗੇ, ਘਬਰਾਹਟ 'ਚ ਨਹੀਂ ਆਉਣਾ। ਆਪਣਾ ਜਿਹੜਾ ਮੋਰਚਾ, ਜਿਹੜੀਆਂ ਟਰਾਲੀਆਂ, ਪੰਜ ਦਸ ਜਣੇ ਬੰਦੇ ਉਧਰ ਪਹਿਰਾ ਦਿਓ, ਜਿੰਨੇ ਵੀ ਰਸਤੇ ਆ ਇੱਧਰ ਵੀ ਪਹਿਰਾ ਦਿਓ। ਇੱਧਰ ਜਿਹੜਾ ਸਾਰਾ ਸਾਡਾ ਸਟੇਜ, ਜਿਹੜੀ ਬੰਦੇ ਵਰਕਰ ਬੈਠੇ ਆ, ਇਹਨੂੰ ਜਾਬਤੇ 'ਚ ਰਹਿ ਕੇ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ, ਹੋਰ ਫੋਰਸ ਆ ਸਕਦੀ ਹੈ। ਤਾਂ ਆਪਾਂ ਨੂੰ ਘਬਰਾਹਟ ਦੇ ਨੂੰ ਜਾਬਤੇ 'ਚ ਰਹਿ ਕੇ ਜਿਹੜੇ ਰਸਤੇ ਆ, ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ, ਉਧਰ ਲਾ ਕੇ ਸਾਰਾ ਕੁਝ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ, ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ, ਆਪਣੀ ਨਹੀਂ। ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ, ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ, ਬੋਲਣ ਵੀ ਨਹੀਂ ਦੇਣਾ ਕਿਸੇ ਨੂੰ। ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ, ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਉਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ, ਸਮਾਨ ਲੈ ਕੇ ਜਾਣਾ ਚੱਕ ਕੇ, ਜਿਵੇਂ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਜਿਹੜੇ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਤਾਂ ਐ ਆ ਕੇ ਧਾਵਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ, ਤਾਂ ਆਪਾਂ ਕੋਈ ਗੱਲ ਨਹੀਂ, ਜਾਬਤੇ 'ਚ ਰਹਿ ਕੇ। ਮੈਂ ਫੇਰ ਅਪੀਲ ਕਰਦਾ, ਸਰਕਾਰਾਂ ਘਬਰਾਹਟ 'ਚ ਲੈ ਕੇ ਆਉਂਦੀਆਂ ਹੁੰਦੀਆਂ ਨੇ, ਆਪਾਂ ਨਹੀਂ ਘਬਰਾਹਟ 'ਚ ਆਉਣਾ। ਹਰ ਹਾਲਤ ਜਿੱਤਾਂਗੇ, ਹਰ ਹਾਲਤ ਜਿਹੜੀ ਲੜੀ ਹੈ ਉਹਨੂੰ ਤੋਰਾਂਗੇ। ਤਾਂ ਹੁਣ ਆਪਣੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ। ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਵੀ ਯਾਰ ਐ ਨਹੀਂ ਹੋਣਾ ਕੁਛ, ਮਰਨ ਵਰਤ ਨਾਲ ਨਹੀਂ ਹੋਣਾ ਕੁਛ।
ਭਰਾਵੋ, ਕਿੰਨੀਆਂ ਆਪਾਂ ਰੇਲਾਂ ਰੋਕੀਆਂ, ਕਿੰਨੇ ਰੋਡ ਜਾਮ ਕੀਤੇ ਐ। ਆ ਜਿਹੜਾ ਸਿਰੇ ਦਾ ਐਕਸ਼ਨ ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ, ਕਿਸੇ ਹਾਲਤ ਨਹੀਂ ਆਪਾਂ ਫੇਲ ਹੋਣ ਦੇਵਾਂਗੇ। ਭਾਵੇਂ ਮਰ ਜਾਂਗੇ ਇੱਥੋਂ ਇੱਥੇ ਹੀ ਬੈਠੇ, ਤਾਂ ਆਪਾਂ ਜਿਹੜਾ ਲੜੀ ਹੈ ਉਹ ਹਰ ਹਾਲਤ ਆ ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ। ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ, ਹਰ ਹਾਲਤ ਬਾਰਾਂ ਵਜੇ ਸਟੇ ਚਲਾ ਕੇ ਮਰ ਵਰਤੇ ਬੈਠਾਂਗੇ।
ਬੋਲੇ।